ਸਾਡੇ ਕਈ ਦਿਨਾਂ ਤੋਂ ਮਤਲਬ ਕੁਝ ਵਾਰਦਾਤਾਂ ਨੂੰ ਜਿਹੜਾ ਇਹ ਅੰਜਾਮ ਦੇ ਰਹੇ ਸੀਗੇ ਬਹੁਤ ਬਹੁਤ ਦਰਖਾਸਤਾਂ ਸਾਡੇ ਕੋਲ ਆ ਰਹੀਆਂ ਸੀਗੀਆਂ 18 ਤਰੀਕ ਦੀ ਦਰਮਿਆਨੀ ਰਾਤ ਨੂੰ तकरीबन 2 ਵਜੇ ਇੱਕ ਸਾਨੂੰ ਮਤਲਬ ਫੋਨ ਆਉਂਦਾ ਪਟ્રોલ ਰੂਮ ਤੋਂ ਵੀ ਇੱਕ ਬੰਦਾ ਜਿਹੜਾ ਰਾਜਕਮਾਰ ਜਿਹੜਾ ਦਮਨ ਛੇੜੀ ਦਾ ਰਹਿਣ ਵਾਲਾ ਉਹਦਾ ਇਹ ਇਹਨਾਂ ਦੇ ਕਾਪਾ ਦਿਖਾ ਕੇ ਉਹ ਤੇ ਗੜਦਨ ਤੇ ਰੱਖ ਕੇ ਤੇ ਉਹਦਾ 3 ਵੀਲਰ ਹੋ ਕੇ ਲੈ ਗਏ ਸੀਗੇ ਇਹ ਗੱਲ ਅਸੀਂ ਤੁਰੰਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸੀ ਸਾਡੇ ਐਸਐਸਪੀ ਸਾਹ ਪਟਿਆਲਾ ਸ਼੍ਰੀ ਵਰਨ ਸ਼ਰਮਾ ਜੀ ਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਇਹ ਸਾਡੇ ਨਾਲ ਆਡਾ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਸਾਨੂੰ ਹਦਾਇਤਾਂ ਕੀਤੀਆਂ ਹਦਾਇਤਾਂ ਤੋਂ ਬਾਅਦ ਅਸੀਂ ਪੈਮਰੀ ਵਗੈਰਾ ਜਿਹੜੇ ਸ਼ਾਨਬੀਨ ਕਰਦੇ ਹੋਏ ਅਸੀਂ ਤਕਰੀਬਨ ਕੋਈ 24 ਘੰਟਿਆਂ ਦੇ ਵਿੱਚ ਹੀ ਇਹਨਾਂ ਨੂੰ ਟ੍ਰੇਸ ਕਰ ਲਿਆ ਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਖਾਸ ਮੁਖਫਰ ਨੇ ਸਾਡੀ ਚੌਕੀ ਜਿਹੜੀ ਮਤਲਬ ਕਸਤੂਰਪਾ ਪੈਂਦੀ ਹੈ ਉਹਦੀ ਜਿਹੜੀ ਟੀਮ ਦੇ ਅਗਵਾਈ ਸਰਦਾਰ ਐਸ ਬਲਦੇਵ ਬਲਦੇਵ ਸਿੰਘ ਕਰ ਰਹੇ ਸੀਗੇ ਤੇ ਉਹਨਾਂ ਨੂੰ ਖਾਸ ਮੁਖਫਰ ਨੇ ਇਤਲਾਹ ਦਿੱਤੀ ਜਿਹੜੇ ਦੋ ਬੰਦੇ ਨੇ ਇੱਕ ਹਰਵਿੰਦਰ ਸਿੰਘ ਤੇ ਇੱਕ ਕਮਲ ਸ਼ਰਮਾ ਜਿਹੜੇ ਇਹ ਪਹਿਲਾਂ ਵੀ ਕਾਫੀ ਵਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਇਹਨਾਂ ਨੇ ਤੁਰੰਤ ਆਪਣੀ ਟੀਮ ਨੂੰ ਨਾਲ ਲੈ ਕੇ ਨਾਕਾ ਲਾਇਆ ਨਾਕਾ ਲਾ ਕੇ ਇਹਨਾਂ ਨੂੰ ਕਾਬੂ ਕੀਤਾ ਤਬੂ ਕਰਕੇ ਇਹਨਾਂ ਕੋਲੋਂ ਮੌਕੇ ਤੇ ਇੱਕ ਥਰੀ-ਵਿਲਰ ਜਿਹੜਾ ਖੋਇਆ ਸੀ ਉਹ बरामद ਹੋਇਆ ਤੇ ਥਰੀ-ਵਿਲਰ ਵਿੱਚੋਂ ਇੱਕ ਉਹਦਾ ਆਧਾਰ ਕਾਰਡ ਸੀਗਾ ਜਿਹੜਾ ਰਾਜਪੁਤ ਮਾਰ ਦਾ ਦਮਨ ਹੈੜੀ ਦਾ ਉਹ ਵੀ ਸਾਨੂੰ ਪ੍ਰਾਪਤ ਹੋਇਆ ਫਿਰ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਪੁਲਿਸ ਰਿਮਾਂਡ ਦੌਰਾਨ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਐਕਟਵਾ ਜਿਹੜੀ ਉਹ बरामद ਹੋਈ ਫਿਰ ਅਸੀਂ ਇਹਨਾਂ ਤੇ ਐਫਆਰ ਨੰਬਰ 139 ਜਿਹੜੀ ਆਪਣੀ ਖੋ ਦਾ ਪਰਚਾ ਦਰਜ ਕਰਕੇ ਅਸੀਂ ਰਮਣੀਗ ਅਦਾਲਤ ਚ ਇਹਨਾਂ ਨੂੰ ਪੇਸ਼ ਕੀਤਾ ਜਿਹੜਾ ਅੱਜ ਵੀ ਅਸੀਂ ਰਮਣੀਗ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਪੌਸਰਮਾਨਡ ਹਾਸਲ ਕਰਾਂਗੇ ਪੌਸਰਮਾਨਡ ਦੌਰਾਨ ਸਾਨੂੰ ਹੋਰ ਵੀ ਕੋਈ ਜਿਹੜੇ ਕਲਾਸੇ ਹੋਣਗੇ ਇਹਨਾਂ ਕੋਲੋਂ ਬਰਾਮਦਗੀ ਹੋਣ ਦੀ ਉਮੀਦ ਹੈਗੀ ਹੈ ਸਰ ਇਹ ਰਹਿਣ ਹਵੇ ਹੈਗੇ ਜੀ ਅਮਰਦਸ ਕਲੋਨੀਆਂ ਜਿਹੜੀ ਆਪਣੀ ਰਾਜਪਰੀ ਵੇਚ ਲਈਏ ਦੋਵੇਂ ਉੱਥੇ ਦੇ ਰਹਿਣ ਵਾਲੇ ਨੇ ਹਰਵਿੰਦਰ ਸਿੰਘ ਤੇ ਕਮਲ ਸ਼ਰਮਣ ਇਹਨਾਂ ਦਾ ਪਹਿਲੇ ਕੋ ਮਾਮਲੇ ਦਰਜ ਹੋ ਹਾਂਜੀ ਪਹਿਲਾਂ ਹੈਗੇ ਨਹੀਂ ਇਹਨਾਂ ਦੇ ਜੀ ਇਹਨਾਂ ਦੇ ਦੋ ਦੋ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਲੱਗੇ ਆ ਚੋਰੀ ਦੇ ਪਹਿਲਾਂ ਵੀ ਮਾਮਲੇ ਇਹਨਾਂ ਦੇ ਦਰਜ ਸਨ। ਕੋਈ ਹੋਰ ਸਾਥੀ ਵੀ ਸੀ ਕੋਈ? ਹਾਂਜੀ ਸਾਥੀ ਇਹਨਾਂ ਦੇ ਉਹ ਸਾਡਾ ਅੱਜ ਰਿਮਾਰਡ ਇਹਨਾਂ ਦੇ ਦੁਆਰੇ ਸੀ ਇਸੇ ਗੱਲ ਦਾ ਲੈ ਰਹੇ ਆ। ਹੋਰ ਵੀ ਇਹਨਾਂ ਨੇ ਮੋਬਾਈਲ ਵਗੈਰਾ ਕੋਈ ਆ ਜਿਹੜਾ ਦੱਸਦੇ ਆ ਉਹ ਅਸੀਂ ਉਹ ਵੀ ਬਰਾਮਦ ਕਰਾਵਾਂਗੇ। ਸਰ ਜਿਹੜੇ ਪਹਿਲਾਂ ਅਨਾਜ ਮਿੱਟੀ ਵਾਰਦਾਤਾ ਆ ਉਹਨਾਂ ਲਈ ਨੋਟ ਹੈ। ਹਾਂ ਹੈਗੇ ਆ ਜੀ ਕੁਝ ਛੋਟਾ ਜਿਹਾ ਉਹ ਦੇਖ ਲੈਣੇ ਆ ਅਸੀਂ। ਉਹ ਇਨਵੈਸਟੀਗੇਸ਼ਨ ਕਰਾਉਣੇ ਸਾਰੇ ਉਹ ਤੁਹਾਨੂੰ ਸਾਰੇ ਸਾਹਮਣੇ ਆਉਣਗੇ ਇਹ ਬਾਈਕ ਤੇ ਵਾਈਕਲ ਭੜੇ ਨੇ ਵਾਈਕਲ ਕਰਦੇ ਇਹਨਾਂ ਦੇ ਕੋਈ ਵਾਲੀਵਾਰ ਸੀ ਕਿੱਥੋਂ ਚੱਕੇ ਇਹਨਾਂ ਨੇ ਤੇ ਬਾਈਕ ਨੇ ਜਿਹੜੇ ਐਕਟਿਵ ਹੈ ਉਹਨਾਂ ਦਾ ਕੋਈ ਵਾਲੀਵਾਰ ਮਿਲਿਆ ਹਾਂਜੀ ਇਹ ਜਿਹੜਾ ਮੋਟਰਸਾਈਕਲ ਹੈ ਇਹ ਵੀ ਇਹਨਾਂ ਨੇ ਨਾਜ ਮੰਡੀ ਦੇ ਤਕਰੀਬਨ ਨੇੜੇ ਤੋਂ ਹੀ ਖੋਇਆ ਸੀਗਾ ਜਿਹੜਾ 3 ਵੀਲਰ ਹੈ ਇਹ ਵੀ ਨਾਜ ਮੰਡੀ ਦੇ ਵਿੱਚ ਹੀ ਖੋਇਆ ਸੀਗਾ ਉਹ ਤੁਹਾਨੂੰ ਮੈਂ ਕੁਝ ਵੀਡੀਓ ਵੀ ਸ਼ੇਅਰ ਕਰਾਂ ਆਹ ਡਿਸਕਵਰੀ ਵੀਡੀਓ ਨੇ ਇਹ ਵੀ ਕੈਮਰਾ ਇਧਰ ਆ ਕੇ ਜਿਹੜੀ ਫੋਟੋ ਲੈ ਕੇ ਗਈ ਸੀ